ਬਾਕੀ ਆਪਣੇ ਨਾਲ ਜਿੰਨੇ ਤੁਹਾਡੇ ਜਿਹੜੇ ਨਿੱਕੇ ਮੁੰਡੇ ਹੁੰਦੇ ਆ ਨਾ, ਉਹਨਾਂ ਨੂੰ ਵੀ ਗਾਈਡ ਕਰਿਆ ਕਰੋ ਵੀ ਮਿਹਨਤ ਕਰਿਆ ਕਰੋ। ਅਸੀਂ ਵੀ ਗਰਾਊਂਡ 'ਚ ਜਾਂਦੇ ਹਾਂ, ਤੁਸੀਂ ਵੀ ਮਿਹਨਤ ਕਰੋ, ਚਾਹੇ ਗਰਾਊਂਡ 'ਚ ਕਰੋ, ਚਾਹੇ ਜਿੰਮ 'ਚ ਕਰੋ, ਜਾਂ ਕਿਤੇ ਤੁਹਾਡੇ ਲਾਗੇ ਕੋਈ ਗਰਾਊਂਡ ਹੈ ਜਿੱਦਾਂ ਵੀ ਹੈ ਨਾ। ਇਹ ਚੀਜ਼ ਨਾਲ ਕਮ ਸੇ ਕਮ ਉਹਨਾਂ ਦੇ ਨਸ਼ਿਆਂ ਵਾਲੇ ਪਾਸੇ ਤਾਂ ਨਾ ਜਾਣਗੇ। ਦੂਜਾ ਜਿਹੜਾ ਪਲੇਅਰ ਹੁੰਦਾ ਬੜਾ ਆਗਿਆਕਾਰੀ ਹੁੰਦਾ, ਫਿਰ ਵੀ ਆਮ ਜਨਤਾ ਨਾਲੋਂ ਪਲੇਅਰ ਦੇ ਵਿੱਚ ਬੜੀ ਜ਼ਿਆਦਾ ਨਿਮਰਤਾ ਹੁੰਦੀ ਹੈ। ਉਹ ਬੰਦਾ ਆਗਿਆਕਾਰੀ ਹੋਊਗਾ ਹੀ ਹੋਊਗਾ, ਕਿਉਂਕਿ ਉਹ ਸੰਗਤ ਦੇ ਵਿੱਚ ਰਹਿਣ ਗਿੱਝ ਜਾਂਦਾ, ਸੰਗਤ ਦੇ ਵਿੱਚ ਨਿਮਰਤਾ ਦੇ ਨਾਲ ਮਤਲਬ ਕਿ ਰਹਿਣਾ ਗਿੱਝਦਾ ਉਹ ਬੰਦਾ, ਹੈ ਨਾ। ਆਹ ਬਾਕੀ ਅੱਜ ਅੱਜ ਜਿਹੜੇ ਬੰਦੇ ਨਹੀਂ ਨਾ ਆਏ, ਉਹਨਾਂ ਸਾਰਿਆਂ ਨੂੰ ਸਵੇਰੇ ਕਹਿਣਾ ਵੀ ਵੇਸਣ ਇੱਕ ਕਿਲੋ ਵੇਸਣ ਤੇ ਨਾਲ ਆਪਣਾ ਦੁੱਧ ਗਰਮ ਕਰਾ ਲਿਓ, ਤੁਹਾਡੀ ਇਹੋ ਸਜ਼ਾ ਹੈ। ਜਿੰਨੇ ਦਿਨ ਨਹੀਂ ਆਉਂਦੇ ਇਹਨਾਂ ਨੂੰ ਕਿਲੋ ਕਿਲੋ ਵੇਸਣ ਇਹਨਾਂ ਨੂੰ ਕਹੋ ਵੀ ਪੂਰਨ ਦਾ ਲੈ ਆਓ ਤੇ ਬਾਅਦ ਠੀਕ ਹੈ ਫਿਰ ਲਈ ਆਓ, ਠੀਕ ਹੈ ਕਿ ਨਹੀਂ? ਹਾਂ, ਉਹਨੇ ਦਿਨ ਸਜ਼ਾ ਇਹੋ ਇਹਨਾਂ ਦੀ ਰਹੇਗੀ, ਇੱਦਾਂ ਨਹੀਂ ਇਹਨਾਂ ਨੇ ਮੰਨਣਾ, ਠੀਕ ਹੈ ਕਿ ਨਹੀਂ? ਕਰਦੇ ਸਟਾਰਟ। ਜੇ ਪੁੱਤ ਕਿਤੇ ਇੱਦਾਂ ਮਿਹਨਤ ਕਰਦੇ ਰਹੇ ਨਾ, ਪੰਜ ਸਾਲ ਕਰਕੇ ਮਿਹਨਤ ਤੇ ਪੰਜ ਸਾਲ ਖਾ ਕੇ ਖੁਰਾਕ ਹਨਾ, ਤੁਹਾਨੂੰ ਕੋਈ ਮਾਈ ਦਾ ਲਾਲ ਇੱਦਾਂ ਦਾ ਨਹੀਂ ਜਿਹੜਾ ਤੁਹਾਨੂੰ ਕਹਿ ਦੇ ਪਲੇਅਰ ਨਹੀਂ ਤੁਸੀਂ ਬਣ ਸਕਦੇ। ਜਿੱਦਾਂ ਉਹ ਰੂਟੀਨ 'ਚ ਆਉਂਦੇ ਨਾ, ਇੱਦਾਂ ਰੂਟੀਨ ਦੇ ਵਿੱਚ ਆਉਂਦੇ ਰਹੇ ਨਾ ਤੇ ਮਿਹਨਤ ਕਰਕੇ ਕਿਤੇ ਪੰਜ ਸਾਲ ਤੇ ਖੁਰਾਕ ਖਾ ਕੇ ਪੂਰੀ ਨਾਲ ਨੀਤ ਨਾਲ ਤੇ ਜਾਓ, ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਪਲੇਅਰ ਬਣਨ ਤੋਂ ਰੋਕ ਜੇਗੀ। ਤੇਜ਼ ਖਿੱਚਿਆ ਕਰੋ ਮਾੜੀ ਜਿਹੀ ਮਿਹਨਤ ਜਿੰਨੀ ਹੁੰਦੀ ਨਾ, ਤੇਜ਼ ਖਿੱਚਿਆ ਕਰੋ ਥੋੜ੍ਹੇ ਡੰਡ। ਬਹੁਤ ਸੋਹਣਾ, ਵੈਰੀ ਗੁੱਡ। ਚੱਲ ਆ ਤੂੰ ਇੱਧਰ ਬਣੇ ਹੋ ਜਾ। ਹਾਂ, ਵੈਰੀ ਗੁੱਡ। ਪੇਟ ਵੀ ਬਹੁਤ ਜ਼ਿਆਦਾ ਜ਼ਰੂਰੀ ਆਪਾਂ ਨਾਲ ਲਾਉਣਾ, ਕਿਉਂਕਿ ਜ਼ਿਆਦਾ ਢਿੱਡ ਵਧਿਆ ਬੰਦੇ ਪਲੇਅਰ ਬੰਦੇ ਵਾਸਤੇ ਮਾੜੀ ਚੀਜ਼ ਆ, ਠੀਕ ਹੈ ਨਾ। Very good. ਸਾਰੀਆਂ ਗਰਾਊਂਡਾਂ 'ਚ ਆਹ ਚੀਜ਼ਾਂ ਥੋੜ੍ਹੀ ਮਿਲਦੀਆਂ, ਆਪਣੀ ਗਰਾਊਂਡ 'ਚ ਫਿਰ ਵੀ ਨੱਬੇ ਪਰਸੈਂਟ ਸਹੂਲਤਾਂ ਆਪਣੀ ਗਰਾਊਂਡ 'ਚ ਹੈਗੀਆਂ। ਹਜੇ ਉਹਨਾਂ ਮਿਹਨਤ ਕਰੋ ਫਿਰ ਬੜੀ ਮਾੜੀ ਗੱਲ। ਹਾਂ, ਹੁੰਦਾ ਕੋਈ ਪੇਟ ਨੂੰ ਕਿ ਨਹੀਂ? ਸੁਣਾਓ, ਆਉਂਦਾ ਮਜ਼ਾ? ਇੱਕ ਵਾਰੀ ਬੰਦੇ ਨੂੰ ਦੇਖਣੋਂ ਹਟਾ ਆਂਦੀ ਆ। ਚਲੋ ਆਓ ਸਾਰੇ ਜਾਣੇ, ਅ- ਦੋ ਜਾਣੇ ਜੋ ਬਣਾ ਦੂਜੀ ਲਾਓ ਹੁਣ ਉੱਤੇ ਚੜ੍ਹ ਕੇ ਏਡੀ ਲਾਈ ਦੀ ਮਿਹਨਤ ਘੁੰਮ ਕੇ ਖਲੋਇਆ। ਇਹਨੂੰ ਮੈਨੂੰ ਇੱਧਰ ਹੋਣ ਦੇ।
ਜਿਹੜਾ ਬੰਦਾ ਮੰਨ ਲਓ ਕਿਸੇ ਵੇਲੇ ਮੰਨ ਲਓ ਵੱਡਾ ਪਲੇਅਰ ਨਹੀਂ ਨਾ ਬਣਿਆ ਹੁੰਦਾ, ਜਾਂ ਮੰਨ ਲਓ ਕਿੱਦਾਂ ਨਾ, ਕਈ ਬੰਦੇ ਇੱਦਾਂ ਦੇ ਹੁੰਦੇ ਵੀ ਕਬੱਡੀ ਉਹਨਾਂ ਵਧੀਆ ਖੇਡੀ ਹੁੰਦੀ, ਉਹ ਕਿਵੇਂ ਲੈਵਲ 'ਤੇ ਨਹੀਂ ਜਿੱਦਾਂ ਕਹਿੰਦੇ ਹਨਾ।
ਹਾਂਜੀ।
ਉਹਨੂੰ ਕ ਇਹ ਨਾ ਸੋਚਿਆ ਕਰੋ ਵੀ ਖਣੀ ਉਹ ਪਲੇਅਰ ਹੀ ਨਹੀਂ ਚੰਗਾ ਹੈ ਨਾ।
ਹਾਂਜੀ।
ਕਈ ਵਾਰੀ ਬੰਦਾ ਹੈਸੀਅਤ ਬਹੁਤ ਵੱਡੀ ਹੁੰਦੀ ਉਹਦੀ, ਪਰ ਉਹਨੂੰ ਲੱਕ ਨਹੀਂ ਬੰਦੇ ਦਾ ਸਾਥ ਦਿੰਦਾ ਨਾ।
ਹਾਂਜੀ।
ਠੀਕ ਹੈ ਨਾ। ਹੁਣ ਕਈ ਮਾਵਾ ਸੀ ਭਲਵਾਨ ਸੀ, ਮਨਤੇਜ ਭਲਵਾਨ ਸੀ, ਗੁਲਾਬਾ ਭਲਵਾਨ ਸੀ, ਮਤਲਬ ਕਿੱਡੇ ਤਗੜੇ ਪਲੇਅਰ ਹੋਏ ਆ, ਪਰ ਉਹਨਾਂ ਲੈਵਲਾਂ ਤੱਕ ਉਹ ਪਹੁੰਚ ਨਹੀਂ ਸਕੇ ਜਿਹੜੇ ਲੈਵਲਾਂ ਤੱਕ ਮਤਲਬ ਖੁਸ਼ੀ ਨਹੀਂ ਪਾਲੀ ਹੋਣੀ ਜਿੱਦਾਂ ਹੈ ਨਾ। ਉਹ ਪਲੇਅਰ ਥੋੜ੍ਹੀ ਮਾੜੇ ਸੀ, ਬਸ ਇਹ ਵੀ ਉਹਨਾਂ ਦਾ ਲੱਕ ਨਹੀਂ ਸਾਥ ਦਿੱਤਾ, ਜਾਂ ਕਹਿ ਲਓ ਵੀ ਕਿੱਦਾਂ ਵੀ ਕਿਸੇ ਤਰੀਕੇ ਨਾਲ।
ਹਾਂਜੀ।
ਹੁਣ ਅੱਜ ਉਹਨਾਂ ਦੀ ਆਪ ਕੋਈ ਹੈਸੀਅਤ 'ਤੇ ਕੋਈ ਕਵੇ ਵੀ ਉਹ ਬੰਦੇ ਮਤਲਬ ਐਵੇਂ ਕਿਵੇਂ ਜਾਂ ਕਿੱਦਾਂ ਹੈ ਨਾ।
ਹਾਂਜੀ ਹਾਂਜੀ।
ਪਲੇਅਰ ਤਾਂ ਬਹੁਤ ਵੱਡੇ ਸੀ। ਕਦੀ ਵੀ ਕਿਸੇ ਨੂੰ ਇਹ ਇਹ ਚੀਜ਼ 'ਤੇ ਜੱਜ ਨਹੀਂ ਕਰਨਾ ਵੀ ਉਹ ਪਲੇਅਰ ਛੋਟਾ। ਹਰ ਇੱਕ ਬੰਦੇ ਕੋਲ ਕੋਈ ਨਾ ਕੋਈ ਗੁਣ ਹੁੰਦਾ ਜ਼ਰੂਰ, ਠੀਕ ਹੈ ਨਾ।
ਠੀਕ।
ਕੋਈ ਨਾ ਕੋਈ ਗੁਣ ਹਰ ਇੱਕ ਬੰਦੇ ਦੇ ਅੰਦਰ ਰੱਬ ਨੇ ਦਿੱਤਾ ਹੁੰਦਾ ਅਤੇ ਉਹਨਾਂ ਦੇ ਹੈਗੇ, ਠੀਕ ਹੈ ਕਿ ਨਹੀਂ?
ਹਾਂਜੀ।
ਹਾਂ, ਇਹ ਕਰਕੇ ਕਦੀ ਵੀ ਕਿਸੇ ਕਿਸੇ ਵੀ ਬੰਦੇ ਨੂੰ ਮੰਨ ਲਓ ਆਪਣੇ ਤੋਂ ਮੈਂ ਇਹ ਨਹੀਂ ਸੋਚਣਾ ਵੀ ਉਹ ਫਲਾਣਾ ਪਲੇਅਰ ਬੜਾ ਵੱਡਾ ਪਲੇਅਰ ਸੀ, ਉਹ ਛੋਟਾ ਪਲੇਅਰ ਸੀ, ਠੀਕ ਹੈ ਨਾ।
ਹਾਂਜੀ।
ਇਹ ਚੀਜ਼ ਨੂੰ ਕਦੀ ਨਹੀਂ ਆਪਾਂ ਮਿਥਣਾ, ਠੀਕ ਹੈ ਨਾ।
ਠੀਕ ਹੈ।
ਹਾਂ, ਬਾਕੀ ਚਲੋ ਮਿਹਨਤ ਮਿਹਨਤ ਕਰਨ ਦਾ ਫਲ ਸਾਰਿਆਂ ਨੂੰ ਮਿਲਣਾ ਹੀ ਮਿਲਣਾ ਹੈ ਨਾ। ਚਾਹੇ ਅੱਜ ਆਹ ਛੋਟਾ ਇਹ ਮਿਹਨਤ ਕਰਨ ਡਿਆ ਨਾ, ਇੱਕ ਦਿਨ ਇਹਦਾ ਇਹਦਾ ਵੀ ਆਊਗਾ, ਪਰ ਇਹ ਜੇ ਲੱਗਾ ਰਿਹਾ ਅੱਜ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਜੇ ਇਹਦਾ ਮਿਹਨਤ ਪਿੱਛੇ ਸਵਾਰਥ ਨਾ ਕੋਈ ਆਏ, ਸਵਾਰਥ ਉਦੋਂ ਬੰਦੇ ਦਾ ਹੁੰਦਾ ਹਾਂ ਵੀ ਮੈਨੂੰ ਲਾਲਚ, ਚਲੋ ਲਾਲਚ ਪੈਣਾ ਵੀ ਚਾਹੀਦਾ, ਪਰ ਹੁਣੇ ਨਹੀਂ ਵੀ ਮਤਲਬ ਮੈਨੂੰ ਅੱਜ ਮਿਲ ਜੇ ਜਾਂ ਕਿੱਦਾਂ।
ਹਾਂਜੀ।
ਇਹ ਅੱਜ ਮਿਲਣ ਵਾਲੀ ਚੀਜ਼ ਨਹੀਂ ਕੋਈ ਵੀ ਹੈਗੀ, ਠੀਕ ਹੈ ਕਿ ਨਹੀਂ? ਇਹਨੂੰ ਲੰਮਾ ਆਪਾਂ ਰੱਖਾਂਗੇ, ਕੰਟੀਨਿਊ ਰੱਖਾਂਗੇ, ਮਿਹਨਤ ਕਰਾਂਗੇ ਵੱਧ ਤੋਂ ਵੱਧ, ਫਿਰ ਹੀ ਆਪਾਂ ਪਲੇਅਰ ਬਣਾਂਗੇ, ਠੀਕ ਹੈ ਕਿ ਨਹੀਂ?
ਠੀਕ। ਹਾਂਜੀ।
ਉਹ ਭਲਾ ਕਿਉਂ ਤਗੜੇ ਹੁੰਦੇ, ਤੁਹਾਨੂੰ ਪਤਾ ਇਹ ਗੱਲ ਦਾ? ਆਪਾਂ ਕਹਿੰਦੇ ਨੇ ਯਾਰ ਭਲਵਾਨ ਬੜੀ ਛੇਤੀ ਤਗੜੇ ਹੁੰਦੇ ਆ। ਭਲਵਾਨ ਭਲਵਾਨਾਂ ਦੇ ਤਗੜੇ ਹੋਣ ਦਾ ਕਾਰਨ ਕੀ ਹੈ ਯਾਰ? ਉਹ ਇੱਕੇ ਥਾਂ 'ਤੇ ਰੋਟੀ ਉਹਨਾਂ ਦੀ ਬਣਦੀ ਹੈ, ਮਤਲਬ ਜਿਹੜੇ ਅਖਾੜੇ 'ਚ ਉਹਨਾਂ ਚੱਲ ਜਾਣਾ, ਉੱਥੇ ਉਹਨਾਂ ਜ਼ੋਰ ਕਰਨਾ ਅਤੇ ਉੱਥੇ ਉਹਨਾਂ ਦੀ ਰੋਟੀ ਬਣਨੀ ਆ, ਰਾਤ ਨੂੰ ਉਹਨਾਂ ਰੋਟੀ ਖਾਣੀ ਆ ਅਤੇ ਆਪਣਾ ਸੌ ਜਾਣਾ ਹੈ ਨਾ। ਲਾਗੇ ਉਸਤਾਦ ਹੋਣਾ, ਨਾ ਬੰਦੇ ਨੇ ਗਲਤ ਪਾਸੇ ਜਾਣਾ, ਨਾ ਬੰਦੇ ਨੂੰ ਫੋਨ ਮਿਲਣਾ ਜਾਂ ਕਿੱਦਾਂ ਹੈ ਨਾ। ਜਿਹੜੀ ਚੀਜ਼ ਵੇਖਣੀ ਸਾਰਿਆਂ ਇਕੱਠੀ ਵੇਖਣੀ, ਕੋਈ ਮੈਚ ਆਪਣੀ ਕੁਸ਼ਤੀ ਵੇਖ ਲਈ, ਕੋਈ ਦੂਜਾ ਤੀਜਾ ਹੈ ਨਾ, ਇਕੱਠੀਆਂ ਗੱਲਾਂ ਬਾਤਾਂ ਮਾਰਨੀਆਂ। ਉਹ ਬੰਦੇ ਨੇ ਘਰ ਜਾਣਾ, ਸੌ ਪਰੇਸ਼ਾਨੀ ਬੰਦੇ ਨੂੰ ਹੋਣੀ ਹੈ। ਉੱਥੇ ਬੰਦੇ ਮੁੰਡਿਆਂ 'ਚ ਬੰਦਿਆਂ ਦੇ ਵਿੱਚ ਬੰਦਾ ਬੈਠਾ, ਉਹਨੂੰ ਕੋਈ ਪਰੇਸ਼ਾਨੀ, ਹੱਸਦੇ ਖੇਡਦੇ ਰਹਿਣਾ। ਹੱਸਣਾ ਵੀ ਖੇਡਣਾ ਵੀ ਜਿਹੜਾ ਬੰਦੇ ਦੇ ਮਾਈਂਡ 'ਤੇ ਟੈਨਸ਼ਨ ਨਹੀਂ ਨਾ ਹੋਣੀ, ਉਹ ਬੰਦੇ ਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਇਫੈਕਟ ਪਾਉਂਦਾ। ਟੈਨਸ਼ਨ ਬੰਦੇ ਨੂੰ ਘਰ ਜਾਣਾ, ਉਹਨੂੰ ਯਾਰ ਮੇਰੀ ਆਹ ਚੀਜ਼ ਤਾਂ ਘਰ ਘਰਦਿਆਂ ਕਈ ਵਾਰੀ ਕਹਿ ਹੀ ਦਿੰਦੇ ਯਾਰ ਆਹ ਚੀਜ਼ ਆਪਣੇ ਕੋਲ ਹੈ, ਨੁਕਸਾਨ ਹੋ ਗਿਆ, ਆਹ ਹੋ ਗਿਆ, ਜੇ ਹੋ ਗਿਆ। ਬੰਦੇ ਨੇ ਮਾਈਂਡ 'ਤੇ ਸੋਚਣਾ ਹੀ ਆ ਯਾਰ ਸਾਡਾ ਨੁਕਸਾਨ ਹੋ ਗਿਆ। ਉਹ ਚੀਜ਼ ਬੰਦੇ ਨੂੰ ਬੜਾ ਬੈਕ ਲੈ ਕੇ ਜਾਂਦੀ ਹੈ। ਦੂਜੀ ਗੱਲ, ਇੱਕ ਡਾਈਟ ਪ੍ਰੋਪਰ ਟਾਈਮ ਨਾਲ ਖਾ ਲੈਣੀ ਹੈ। ਜੇ ਆਪਾਂ ਕੁਛ ਮੰਨ ਲਓ ਜ਼ੋਰ ਕਰਕੇ ਹਟੇ ਹਾਂ, ਨਹਾਤੇ ਹਾਂ, ਹੱਸੇ ਖੇਡੇ ਨਹਾ ਲਿਆ ਆ, ਰੋਟੀ ਖਾ ਲਈ ਆ, ਦੁੱਧ ਪੀ ਲਿਆ, ਸੌ ਗਏ, ਠੀਕ ਆ। ਸਵੇਰੇ ਉੱਠੇ ਆ, ਉਹ ਕੋਚ ਸਿਰ 'ਤੇ ਹੋਣਾ ਆ, ਉਹਨੇ ਕਹਿਣਾ ਚਲੋ ਲਾਓ ਮਿਹਨਤ, ਰਨਿੰਗ ਕਰਕੇ ਮਿਹਨਤ ਲਵਾ ਕੇ ਉਹਨਾਂ ਫੇਰ ਰਗੜਾ ਪੀਣਾ, ਰੋਟੀ ਪਾਣੀ ਖਾਧਾ ਅਤੇ ਸੌ ਗਏ। ਐਂ ਕਰਕੇ ਬੰਦਾ ਤਗੜਾ। ਅਕੈਡਮੀਆਂ 'ਚ ਪਹਿਲਾਂ ਕਿਉਂ ਬੰਦੇ ਤਗੜੇ, ਅਕੈਡਮੀਆਂ 'ਚ ਕਿਉਂ ਰੱਖਦੀਆਂ ਹੁੰਦੀਆਂ ਸੀ? ਉਹਨਾਂ ਦੋ ਦੋ ਮਹੀਨੇ ਪਹਿਲਾਂ ਕੈਂਪ ਲਾ ਦੇਣਾ, ਬੰਦਿਆਂ ਨੂੰ ਡਾਈਟ ਦੇਣੀ, ਉੱਥੇ ਮਿਹਨਤ ਕਰਾਉਣੀ, ਨਾ ਬੰਦੇ ਨੇ ਅਵਾਰਾ ਘੁੰਮਣਾ ਵੀ ਜੇ ਮਿਹਨਤ ਲਾਈ ਆ ਜਾ ਕੇ ਸੌ ਜਾਓ।
ਬਾਰਾਂ ਵਜੇ ਰੋਟੀ ਬਣੀ ਆ, ਰੋਟੀ ਖਾ ਲਈ ਆ, ਦਲੀਆ ਖਾ ਲਿਆ, ਸੌਂ ਜਾਓ। ਆਂਡੇ ਉੱਥੇ ਦੇਣੇ ਅਕੈਡਮੀ ਦੇ ਵਿੱਚ, ਚਲੋ ਆਂਡੇ ਖਾ ਲਏ ਦੁੱਧ ਨਾਲ, ਉਹ ਫਿਰ ਬੰਦਾ ਸੌਂ ਜੇ। ਸ਼ਾਮਾਂ ਨੂੰ ਉੱਠਣਾ, ਬਾਹਰੋਂ ਅੰਦਰੋਂ ਆਏ ਆ, ਚਲੋ ਆਪਣੇ ਰਨਿੰਗ ਕੀਤੀ, ਮਿਹਨਤ ਕਰਕੇ ਪੂਰੀ ਫੁੱਲ, ਰਾਤ ਨੂੰ ਫਿਰ ਰੋਟੀ ਖਾਧੀ, ਸੌਂ ਗਏ। ਅਤੇ ਆਪਾਂ ਘਰਾਂ 'ਚ ਕੀ ਕਰਦੇ ਪਿੰਡਾਂ 'ਚ, ਇੱਥੋਂ ਗਰਾਊਂਡ 'ਚ ਕਈ ਬੰਦੇ ਜਾਂਦੇ ਆ, ਉਹ ਸਿੱਧਾ ਜਾ ਕੇ ਆਹ ਰਨ ਅੰਨ ਪਾਉਣ ਡਿਆ ਤੇ ਰਾਸ਼ਨ ਖਾਣ ਡਿਆ ਤੇ ਕੋਈ ਦੁੱਧ ਨਹੀਂ ਪੀਣਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਹੈ ਨਾ? ਇਹੀ ਕਰਦੇ ਨਾ। ਬਾਅਦ 'ਚ ਰੋ- ਰੋਟੀ ਪਾਣੀ ਖਾ ਲਈ, ਫੜਿਆ ਮੋਟਰਸਾਈਕਲ, ਚੱਲ ਕੇ ਅੱਡੇ ਵੱਲ ਨੂੰ ਆਉਣ ਘੁੰਮ ਗਿਆ, ਕੋਈ ਆਉਣ ਚੱਲ ਗਿਆ, ਕੋਈ ਐਂ ਚੱਲ ਗਿਆ, ਕੋਈ ਕਿਤੇ ਗੱਪਾਂ ਮਾਰਨ ਡਿਆ ਵੀ। ਰਾਤ ਦੇ ਗਿਆਰਾਂ ਗਿਆਰਾਂ ਵਜੇ ਤੱਕ ਫੋਨ ਵੇਂਹਦੇ ਰਹਿਣਾ, ਸੋਚ ਸੋਚ ਸੋਚਣਾ ਹੀ ਨਹੀਂ, ਹੈ ਨਾ, ਵੀ ਇਹ ਗੱਲ ਨੂੰ ਆਪਾਂ ਸੋਈਏ, ਸਵੇਰੇ ਉੱਠਣਾ, ਆਪਾਂ ਸਵੇਰੇ ਉੱਠਿਆ ਨਹੀਂ ਜਾਣਾ, ਮਿਹਨਤ ਕਰਨੀ ਨਹੀਂ, ਘਰ ਬੰਦਾ ਤਾਂ ਨਹੀਂ ਤਕੜਾ ਹੁੰਦਾ। ਅਕੈਡਮੀ 'ਚ ਰਹਿਣ ਦਾ ਆਹ ਫਾਇਦਾ ਆ। ਤੇ ਬਾਕੀ ਕੋਈ ਗੱਲ ਨਹੀਂ, ਖਲੋ ਜਾਓ ਮਾਰਚ ਤੱਕ, ਮਾਰਚ ਤੱਕ ਆਪਣਾ ਸਾਰਾ ਕੰਪਲੀਟ ਹੋ ਜਾਣਾ ਕੰਮ। ਮਾਰਚ ਨੂੰ ਆਪਾਂ ਇੱਥੇ ਗੱਦੇ ਸਾਰੇ ਲਿਆ ਕੇ ਸੁੱਟ ਲੈਣੇ ਆ, ਆਪਣਾ ਸਾਰਾ ਪ੍ਰੋਪਰ। ਮੈਂ ਇੱਥੇ ਆਊਂਗਾ, ਆਪਾਂ ਸਾਰੀ ਰਾਤ ਇੱਥੇ ਹੀ ਰਹਾਂਗੇ, ਇੱਥੇ ਬਣੂ ਮਾਰਚ ਦੇ ਵਿੱਚ ਅਕੈਡਮੀ ਆਪਣੀ, ਠੀਕ ਹੈ? ਚੱਲ ਠੀਕ ਹੈ।